ਤਸਵੀਰਾਂ ਤੁਸੀਂ ਉਸ ਘਰ ਦੀਆਂ ਦੇਖ ਰਹੇ ਹੋ ਜਿਸ ਘਰ ਦੇ ਵਿੱਚ 2 ਦਿਨ ਬਾਅਦ ਵਿਆਹ ਹੋਣਾ ਸੀ, ਪਰ ਵਿਆਹ ਦੀਆਂ ਖੁਸ਼ੀਆਂ ਤੋਂ ਪਹਿਲਾਂ ਹੀ ਗਮ ਦੀਆਂ ਹਨੇਰਾ ਛਾਇਆ ਹੋਇਆ ਦਿਖਾਈ ਦੇ ਰਿਹਾ ਇਸ ਘਰ ਦੇ ਵਿੱਚ। ਤਾਂ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਵਿਆਹ ਤੋਂ 2 ਦਿਨ ਪਹਿਲਾਂ ਹੀ ਇਸ ਘਰ ਦੇ ਵਿੱਚ ਵੱਡੀ ਚੋਰੀ ਦੀ ਵਾਰਦਾਤ ਨੂੰ ਲੁਟੇਰੇ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ 'ਚ ਦਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਅਲਮਾਰੀਆਂ ਟੁੱਟੀਆਂ ਪਈਆਂ ਵਾ, ਸਮਾਨ ਬਿਖਰਿਆ ਪਿਆ ਵਾ ਤੇ ਘਰ ਦੇ ਵਿੱਚ ਮੌਜੂਦ ਲਾੜੀ, ਜਿਸ ਦਾ 2 ਦਿਨ ਬਾਅਦ ਵਿਆਹ ਹੋਣਾ ਸੀਗਾ, ਉਸ ਨੂੰ ਬੇਹੋਸ਼ ਕਰਕੇ ਅਤੇ ਘਰ ਦੀ ਰਾਖੀ ਲਈ ਰੱਖੇ 3 ਪਿਟਬੁਲ ਕੁੱਤਿਆਂ ਨੂੰ ਵੀ ਬੇਹੋਸ਼ ਕਰਕੇ 3 ਲੁਟੇਰੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਸਮਰਾਲਾ ਦੇ ਨੇੜੇ ਪਿੰਡ ਤੋਂ ਸਾਹਮਣੇ ਆਈਆਂ ਵਾ, ਜਿੱਥੇ ਇੱਕ ਘਰ ਦੇ ਵਿੱਚ 2 ਦਿਨ ਬਾਅਦ ਕੁੜੀ ਦਾ ਵਿਆਹ ਸੀਗਾ ਤੇ ਵਿਆਹ ਸਮਾਗਮ ਤੋਂ ਪਹਿਲਾਂ ਪਰਿਵਾਰ ਵਾਲੇ ਕਿਸੇ ਹੋਰ ਵਿਵਾਹ ਦੇ ਵਿੱਚ ਸ਼ਗਨ ਦੇਣ ਵਾਸਤੇ ਗਏ ਹੋਏ ਸੀ, ਤਾਂ ਲਾੜੀ ਘਰ ਇਕੱਲੀ ਸੀ। ਤਾਂ ਇਸ ਗੱਲ ਦਾ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਕੁਝ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਲਾੜੀ ਨੂੰ ਬੇਹੋਸ਼ ਕਰਕੇ, ਕੁੱਤਿਆਂ ਨੂੰ ਵੀ ਬੇਹੋਸ਼ ਕਰਕੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਪਏ 10 ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਅਤੇ 1.5 ਲੱਖ ਰੁਪਏ ਦੇ ਕਰੀਬ ਨਕਦੀ ਨੂੰ ਲੁਟੇਰੇ ਲੁੱਟ ਕੇ ਫਰਾਰ ਹੋ ਜਾਂਦੇ ਨੇ। ਜਦੋਂ ਘਰ ਦੇ ਬਾਕੀ ਮੈਂਬਰ ਘਰ ਪਹੁੰਚੇ ਤਾਂ ਘਰ ਦਾ ਹਾਲਾਤ ਦੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਗਏ ਤੇ ਲਾੜੀ ਇੱਕ ਪਾਸੇ ਬੇਹੋਸ਼ੀ ਵਿੱਚ ਬੈਠੀ ਹੋਈ ਸੀ। ਤਾਂ ਜਦੋਂ ਲਾੜੀ ਨੂੰ ਹੋਸ਼ ਆਇਆ ਤਾਂ ਉਸਨੇ ਦੱਸਿਆ ਕਿ ਕਿਸ ਤਰ੍ਹਾਂ 3 ਵਿਅਕਤੀ ਗੱਲਾਂ 'ਚ ਲਾ ਕੇ ਉਸ ਨੂੰ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਉਸ ਨੂੰ ਬੇਹੋਸ਼ ਕਰਕੇ ਇਹ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਹੋਰ ਕੀ ਕੁਝ ਕਹਿਣਾ ਇਸ ਸਾਰੀ ਵਾਰਦਾਤ ਨੂੰ ਲੈ ਕੇ ਪਰਿਵਾਰਿਕ ਮੈਂਬਰਾਂ ਦਾ, ਸੁਣੋ ਤੁਸੀਂ ਵੀ।
ਮਨਜੀਤ ਸਿੰਘ ਜੀ।
ਕੀ ਲੱਗਦੇ ਹੋ ਕੁੜੀ ਦੇ?
ਕੁੜੀ ਦਾ ਤਾਇਆ ਲੱਗਦਾ ਜੀ। ਵਿਆਹ ਰੱਖੇ ਨੂੰ ਜੀ ਗੱਲ ਤਾਂ ਪਹਿਲਾਂ ਦੀ ਆ, 27 ਦੀ ਜਾਗੋ ਆ ਜੀ, 29 ਦਾ ਵਿਆਹ।
2 ਦਿਨ ਰਹਿ ਗਏ ਜਾਣੀ ਕਿ ਵਿਆਹ।
2 ਦਿਨ ਰਹਿ ਗਏ। ਹਾਂ ਜੀ।
ਤੇ ਕੀ ਹੋਇਆ ਵਾਕਿਆ ਜਿਹੜਾ ਹੋਇਆ ਵਾ?
ਵਾਕਿਆ ਜੀ ਗੁੜੀਆ ਕਹਿੰਦੀ ਆ ਵੀ 3 ਬੰਦੇ ਆਏ ਸੀ, ਵੀ ਕਹਿੰਦੇ ਵੀ ਗੈਸ ਦਾ ਕਨੈਕਸ਼ਨ ਦੇਣ ਆਏ ਆ, ਤੇ ਗੁੜੀਆ ਕਹਿੰਦੀ ਵੀ ਕਨੈਕਸ਼ਨ ਅਸੀਂ ਲੈਣਾ ਨਹੀਂ। ਉਹ ਗੁੜੀਆ ਨੇ ਜਦ ਉੱਥੋਂ ਮੂੰਹ ਘੁਮਾਇਆ, ਗੁੜੀਆ ਨੇ ਮੇਨ ਗੇਟ ਖੋਲ੍ਹਿਆ ਨਹੀਂ ਸੀ ਬਾਹਰਲਾ ਜੀ। ਉਹ ਜਦ ਗੁੜੀਆ ਅੰਦਰ ਨੂੰ ਜਾਣ ਲੱਗੀ, ਇੱਕ ਨੇ ਕੰਧ ਤੋਂ ਛਾਲ ਮਾਰੀ, ਗੁੜੀਆ ਨੂੰ ਮਗਰੋਂ ਫੜ ਲਿਆ ਜੀ। ਫੜ ਕੇ ਜਾਣੀ ਗੁੜੀਆ ਕਹਿੰਦੀ ਵੀ ਮੇਰੇ ਮੂੰਹ 'ਤੇ ਛਿੱਟੇ ਜਿਹੇ ਪਏ ਨੇ, ਵੀ ਉਦੋਂ ਬਾਅਦ ਮੈਨੂੰ ਨਹੀਂ ਕੁਛ ਪਤਾ ਲੱਗਿਆ।
ਤੇ ਜਦ ਘਰੇ ਆਏ ਨੇ, ਵਾਪਸ ਆਏ ਹੋ, ਕੀ ਦੇਖਿਆ, ਕੀ ਹੋਇਆ ਸੀ?
ਗੁੜੀਆ ਚੁੱਲ੍ਹੇ ਮੂਹਰਿਓਂ ਚੱਕੀ ਆ ਜੀ।
ਸੁੰਗੜੀ ਪਈ ਜਮਾਂ ਹੀ ਜੀ ਐ।
ਬੇਹੋਸ਼ ਕਰ ਗਏ?
ਵੀ ਪਹਿਲਾਂ ਬੇਹੋਸ਼ ਸੀ। ਗੁੜੀਆ ਕਹਿੰਦੀ ਵੀ ਮੈਨੂੰ ਖੜਕਾ ਵੀ ਜਿਵੇਂ ਪੱਟਦੇ ਸੀ ਨਮਾਰੀਆਂ ਨਮੂਰੀਆਂ, ਵੀ ਉਹ ਮੈਨੂੰ ਸੁਣਦਾ ਸੀਗਾ, ਵੀ ਨਾ ਮੇਰੇ ਮੂੰਹ ਚੋਂ ਬੋਲ ਨਿਕਲਦਾ ਸੀ, ਨਾ ਮੇਰੇ ਤੋਂ ਤੁਰਨ ਦੀ ਉਹ ਦੀ ਹਿੰਮਤ, ਕੋਈ ਚੀਜ਼ ਐਸੀ ਉਹਨਾਂ ਨੇ ਜੀ ਉਹ ਕਰੀ।
ਸੰਘਾਤੀ।
ਹਾਂ ਜੀ।
ਕਿੰਨਾ ਕੁ ਨੁਕਸਾਨ ਆ ਜਿਹੜਾ ਹੋਇਆ ਵਾ?
ਨੁਕਸਾਨ ਜੀ 10 ਤੋਲੇ ਸੋਨਾ ਜੀ, 1.5 ਲੱਖ ਰੁਪਈਆ ਜੀ। ਬਾਕੀ ਜਿਹੜੀ ਟੁੱਟ ਭੱਜ ਆ ਉਹ ਕਰ ਗਏ, ਉਹ ਵੱਖਰੀ ਆ ਜੀ।
ਬੜੀਆਂ ਰੀਝਾਂ ਨਾਲ ਜਿਹੜਾ ਵਿਆਹ ਮਾਪੇ ਤੋਰਦੇ ਨੇ ਕੁੜੀ ਨੂੰ, ਬੜਾ ਔਖਾ ਇਕੱਠਾ ਕੀਤਾ ਹੋਣਾ।
ਹਾਂ ਜੀ, ਹਾਂ। ਮੈਨੂੰ ਬਹੁਤ ਚਾਅ ਸੀ ਜੀ।
ਚਾਅ ਹੁਣ ਵਿੱਚੇ ਰਹਿ ਗਏ ਨੇ, ਚਾਅ ਜਿਹੜੇ ਨੇ।
ਵਿੱਚੇ ਰਹਿ ਗਏ ਜੀ।
ਹੁਣ 2 ਦਿਨ ਨੂੰ ਵਿਆਹ ਵਾ, ਕਿਵੇਂ ਵਿਆਹ ਦਾ ਸਮਾਨ ਜਿਹੜਾ ਇਕੱਠਾ ਦੁਬਾਰਾ ਕਰੋਗੇ, ਕਿਵੇਂ ਕਰੋਗੇ? ਬੜਾ ਔਖਾ
ਦੇਖਦੇ ਹਾਂ ਜੀ ਹੁਣ ਜੀ।
ਸੀ।
ਅਸੀਂ ਤਾਂ ਜੀ ਆਪਣੀ ਬੇਟੀ ਨੂੰ ਘਰੇ ਛੱਡ ਕੇ ਗਏ ਸੀਗੇ ਜੀ। ਅੱਗੇ ਵੀ ਚਲੋ ਇੱਥੇ ਜਾਂਦੇ ਹੀ ਆ, ਮਾਸੀ ਦੇ ਮੁੰਡੇ ਦੇ 2 ਘੰਟੇ ਲਈ ਗਏ ਆ। ਚੱਲ ਇਹਨੂੰ ਫੋਨ ਇਹਨੇ ਵੀ ਕਰਿਆ ਵੀ ਹਾਂ ਠੀਕ ਆ, ਅਸੀਂ ਮੁੜਦੇ ਆਉਂਦੇ। ਇਹਨੂੰ 1:30 ਵਜੇ ਫੋਨ ਕਰਿਆ, ਇਹਨੇ ਚੱਕਿਆ ਨਹੀਂ। ਅਸੀਂ ਆ ਰਹੇ ਹਾਂ। ਜਦੋਂ ਅਸੀਂ ਘਰ ਆਏ, ਦੇਖਿਆ ਕੁੜੀ ਡਿੱਗੀ ਪਈ ਸੀ ਪਰਲੀ ਸਾਈਡ ਅਤੇ ਅੰਦਰ ਵੜੇ ਤਾਂ ਆਹ ਸਮਾਨ ਸਾਰਾ ਕੁਝ ਖਿੰਡਿਆ ਪਿਆ ਸੀ। ਅਸੀਂ ਕੁੜੀ ਨੂੰ ਉਠਾਲਿਆ, ਦੇਖਿਆ ਉਹ ਕੁੜੀ ਬਹੁਤ ਔਖਾ ਜਾਣੀ ਕਿ ਉੱਠੀ, ਉਹਨੇ ਦੇਖਿਆ ਵੀ ਡੈਡੀ ਆਇਆ, ਬਹੁਤ ਔਖੀ ਉਹਨੇ ਗੱਲ ਕਰੀ। ਗੱਲ ਕਰਨ ਤੋਂ ਬਾਅਦ ਅਸੀਂ ਉਹਨੂੰ ਪੁੱਛਿਆ ਵੀ ਕੀ ਹੋਇਆ, ਪਾਣੀ ਪੂਣੀ ਪਿਲਾ ਕੇ ਉਹਨੇ ਦੱਸਿਆ ਵੀ 3 ਬੰਦੇ ਆਏ ਨੇ, ਮੈਂ ਉੱਥੇ ਚੜ੍ਹ ਕੇ ਮੈਨੂੰ ਗੇਟ ਨਹੀਂ ਖੋਲ੍ਹਿਆ। ਮੈਂ ਪੁੱਛਿਆ ਵੀ ਹਾਂਜੀ ਕੀ ਕੰਮ ਆ? ਉਹ ਕਹਿੰਦੇ ਵੀ ਅਸੀਂ ਗੈਸ ਲੈਣ ਵਾਲੇ ਹਾਂ। ਇਹ ਕਹਿੰਦੀ ਵੀ ਗੈਸ ਅਸੀਂ ਲੈਣਾ ਨਹੀਂ, ਗੈਸ ਪਾਈਪ ਲਾਈਨ ਦਾ ਵੀ ਡੈਡੀ ਹੁਣੀ ਆਏ ਤੇ ਕਰਨਗੇ। ਇਹਨੇ ਪਿੱਠ ਘੁਮਾਈ ਆ, ਇਹਨੂੰ ਸਪਰੇਅ ਸੰਘਾਤੀ। ਉਦੋਂ ਬਾਅਦ ਇਹਨੂੰ ਕੁਛ ਪਤਾ ਨਹੀਂ ਲੱਗਿਆ ਕੀ ਹੋਇਆ ਕੀ ਨਹੀਂ ਹੋਇਆ। ਉਦੋਂ ਬਾਅਦ ਅਸੀਂ ਆ ਕੇ ਦੇਖਿਆ ਵੀ ਆਹ ਸਾਰਾ ਕੁਛ ਜੀ ਜਿਹੜੀ ਪੂੰਜੀ ਪਾਂਜੀ ਜੋੜੀ ਹੋਈ ਤੀ ਇਹ ਤੋਂ ਜੱਟ ਲੈ ਗਏ ਜੀ ਨਾਲੇ।
ਕਿੰਨੀ ਕੁ ਮਿੰਟ ਨੇ ਜਿਹੜੇ ਉਹ ਟਾਈਮ ਲੱਗਿਆ ਵਾ, ਕਿੰਨੇ ਘੰਟੇ ਲਈ ਤੁਸੀਂ ਗਏ ਸੀ, ਕਿੰਨੇ ਕੁ ਵਜੇ ਗਏ ਸੀਗੇ ਤੇ ਕਿੰਨਾ ਕੁ ਨੁਕਸਾਨ ਆ ਜਿਹੜਾ ਹੋਇਆ?
ਅਸੀਂ ਜੀ
ਗੁੜੀਆ ਦਾ ਵਿਆਹ ਰੱਖਿਆ ਸੀਗਾ, ਕਿੰਨੇ ਦਿਨਾਂ ਬਾਅਦ ਵਿਆਹ ਵਾ?
ਵਿਆਹ ਜੀ ਆ 27 ਤਰੀਕ ਦਾ ਜਾਗੋ ਆ, 29 ਦਾ ਵਿਆਹ ਜੀ, ਦੋਏ ਦਿਨ ਵਿਚਾਲੇ ਨੇ। ਅਤੇ ਗੁੜੀਆ ਨੂੰ ਤਾਂ ਬਸ ਕਹਿ ਗਏ ਸੀ ਵੀ ਆਏ ਆ, ਗਹਿਣਾ ਗੱਟਾ ਸੀ ਘਰ ਆ। 27 ਤਰੀਕ ਦਾ ਵਿਆਹ ਜੀ, 29 ਦਾ।
ਕਿੰਨਾ ਕੁ ਗਹਿਣਾ ਸੀਗੇ ਬਣੇ ਹੋਏ ਤੇ ਕੈਸ਼ ਵੀ ਹੋਣਾ ਕੁਛ, ਕਿਉਂਕਿ ਵਿਆਹ ਦੇ ਦਿਨ ਨੇ।
1.5 ਲੱਖ ਕੈਸ਼ ਸੀਗਾ ਜੀ ਨਾਲੇ ਗਹਿਣਿਆਂ ਦੇ, ਬਾਕੀ ਰੱਖਿਆ ਹੋਇਆ ਸੀ 9-10 ਤੋਲੇ ਤੋਂ ਸੋਨਾ ਸੀਗਾ ਜੀ। ਪਹਿਲਾਂ ਦੀ ਜਿਵੇਂ ਉਹਨਾਂ ਨੇ ਪਾਇਆ ਸੀ ਉੱਕਣੇ ਰੱਖਿਆ, ਥੋੜ੍ਹਾ ਬਾਹਲਾ ਬਣਾਇਆ ਪਿਆ ਸੀ, ਬਸ 2 ਦਿਨ ਨੂੰ ਪਾ ਦੇਣਾ ਸੀਗਾ ਜੀ।
ਇੱਕ ਪਾਸੇ ਭਾਜੀ ਵੀ ਬਣੀ ਪਈ ਆ, ਉਹਦਾ ਸਭ ਕੁਝ ਤਿਆਰੀਆਂ ਨੇ ਵਿਆਹ ਦੀਆਂ।
ਹਾਂ ਜੀ, ਹਾਂ ਜੀ, ਭਾਜੀ ਬਣਾਈ ਆ ਜੀ 4 ਦਿਨ ਪਹਿਲਾਂ ਵੀ ਚੱਲ ਪਰਸੋਂ ਨੂੰ ਇਕੱਠ ਆ ਜੀ, ਉਹਦੇ ਕਰਕੇ ਵੀ ਜਾਗੋ ਤੇ ਜਿਹੜਾ ਆਊਗਾ ਰਿਸ਼ਤੇਦਾਰ ਦੇ ਦਾਂਗੇ। ਸਾਰੀ ਤਿਆਰੀ ਹੋਈ ਹੈ ਜੀ, ਇਹ ਤੋਂ ਜੱਟ ਤਿਆਰੀ ਹੋਈ ਹੈ।
ਹੁਣ ਕਿਵੇਂ ਜਿਹੜਾ ਵਿਆਹ ਬੜੀਆਂ ਰੀਝਾਂ ਨਾਲ ਕਰਨਾ ਸੀਗਾ, ਸੋਨੇ ਦੇ ਗਹਿਣੇ ਸੀਗੇ ਦੇਣੇ ਤੁਸੀਂ ਉਹਨੂੰ, ਕੈਸ਼ ਸੀਗਾ ਜਿਹੜਾ ਪਿਆ, ਹੁਣ ਇੰਤਜ਼ਾਮ ਕਿਵੇਂ ਕੀਤਾ ਸੀਗਾ ਤੇ ਹੋਰ 2 ਦਿਨਾਂ 'ਚ ਹੋ ਜਾਊਗਾ ਤੁਹਾਡਾ ਇੰਤਜ਼ਾਮ ਜਿਹੜਾ ਵਾ ਵਿਆਹ ਦਾ?
ਨਹੀਂ ਜੀ, ਹੁਣ ਤਾਂ ਕਿੱਥੇ ਆ, ਹੁਣ ਤਾਂ ਬਸ ਦੇਖੋ ਜੀ ਕੀ ਬਣਦਾ ਕੀ ਨਹੀਂ, ਅਤੇ ਪੂੰਜੀ ਤਾਂ ਸਾਰੀ ਉਹ ਲੈ ਗਏ ਜੀ, ਹੁਣ ਕੀ ਰਿਹਾ ਪੱਲੇ, ਕੁਛ ਵੀ ਨਹੀਂ ਰਿਹਾ ਜੀ।
ਪੁਲਿਸ ਨੂੰ ਰਿਪੋਰਟ ਦਰਜ ਕਰਾਤੀ ਹੈ ਜੀ?
ਪੁਲਿਸ ਨੂੰ ਰਿਪੋਰਟ ਕੱਲ੍ਹ ਆਉਂਦੀ ਸਾਰੇ ਕਰਾਈ ਆ ਜੀ, ਆਏ ਨੇ ਮੁਲਾਜ਼ਮ ਵੀ ਸਾਰਾ ਕੁਛ ਦੇਖ ਕੇ ਕਰਕੇ ਗਏ ਨੇ। ਹੁਣ ਵੀ ਆਉਣਗੇ, ਰੱਖਿਆ ਹੋਇਆ ਉਹਨਾਂ ਕਰਕੇ ਜੀ, ਉਹ ਕਹਿੰਦੇ ਵੀ ਅਸੀਂ ਤਹਿਕੀਕਾਤ ਕਰਨੀ ਆ, ਆ ਕੇ ਜਿਹੜਾ ਕੋਈ ਕਰਨਗੇ ਦੇਖਣ, ਦੇਖਦੇ ਕਰਦੇ ਨੇ ਕੀ ਕਰਦੇ ਨੇ।
ਕੀ ਲੱਗਦਾ ਸਿਖਰ ਦੁਪਹਿਰੇ ਐਡੀ ਵਾਰਦਾਤ ਨੂੰ ਅੰਜਾਮ ਦਿੱਤਾ ਲੁਟੇਰਿਆਂ ਵੱਲੋਂ, ਹੌਸਲੇ ਬੁਲੰਦ ਨੇ?
ਪੂਰੇ ਬੁਲੰਦ ਨੇ ਜੀ ਹੌਸਲੇ, ਨਸ਼ੇ ਪੱਤੇ ਵਾਲੇ ਨੇ ਜੀ। ਅਸੀਂ ਰੋਜ਼ ਆਲੇ ਦੁਆਲੇ ਗੁਆਂਢੀ ਕੋਲ ਆਲੂ ਪੱਟਦੇ ਨੇ ਜੀ, 10-20 ਬੰਦੇ ਟਰੈਕਟਰ ਕੋਲ ਨੇ, ਇੱਧਰ ਲੇਜ਼ਰ ਚੱਲਦਾ, ਬਹੁਤ ਤਕੜਾ ਹੌਸਲਾ ਕਰਕੇ ਆਏ ਨੇ ਜੀ ਅੰਦਰ।
ਲੱਗਦਾ ਵੀ ਕਿਸੇ ਭੇਤੀ ਦਾ ਹੀ ਕੰਮ ਆ?
ਹਾਂ ਜੀ, ਕਿਸੇ ਹੈ ਤਾਂ ਜਾਣ ਪਛਾਣ ਦੇ ਤਾਂ ਬੰਦੇ ਦਾ ਕੰਮ ਆ ਜੀ, ਵਿਆਹ ਦਾ ਕੰਮ ਆ, 2 ਦਿਨ ਰਹਿੰਦੇ ਨੇ ਵੀ ਅੱਜ ਨਿਕਲਣਗੇ ਇਹ, ਅੱਜ ਜਾਇਓ। ਕੁੱਤੇ ਸੀਗੇ ਸਾਡੇ, ਬੜਾ ਪਿੱਟਬੁੱਲ ਕੁੱਤਾ ਜੀ, ਉਹ ਤਾਂ ਬੰਦੇ ਨੂੰ ਕੋਈ ਵੀ ਪਿੰਡੋਂ ਸਾਡੇ ਆਉਂਦਾ ਪੁੱਛ ਕੇ ਆਉਂਦਾ ਵੀ ਕੁੱਤਾ ਬੰਨਿਆ ਹੋਇਆ, ਉਹ ਕੁੱਤਾ ਬੋਲਿਆ ਵੀ ਨਹੀਂ ਜੀ, ਉਹਨੂੰ ਬਰੈਡਾਂ 'ਚ ਵਿੱਚ ਪਾ ਕੇ ਕੁਛ ਦਿੱਤਾ ਉਹਨੇ, ਕੁਛ ਉਹ ਹਜੇ ਵੀ ਨਹੀਂ ਜੀ ਭੌਂਕਦਾ ਉਹ।
ਕੀ ਲੱਗਦਾ ਹੁਣ ਪੁਲਿਸ ਤੁਹਾਨੂੰ ਆਸ ਦਵਾਈ ਆ ਵੀ 2 ਦਿਨਾਂ ਤੱਕ ਤੁਹਾਡੇ ਜਿਹੜੇ ਗਹਿਣੇ ਗੱਟੇ ਨੇ ਮਿਲ ਜਾਣਗੇ, ਹੈ ਉਮੀਦ?
ਕਹਿੰਦੇ ਤਾਂ ਹੈਗੇ ਜੀ, ਹੁਣ ਦੇਖੋ, ਹੁਣ ਕਹਿੰਦੇ ਤਾਂ ਪੂਰਾ ਪ੍ਰਸ਼ਾਸਨ ਦੀ ਪੂਰੀ ਜ਼ਿੰਮੇਵਾਰੀ ਹੈ ਜੀ, ਕਹਿੰਦੇ ਨੇ ਵੀ ਕਰਾਂਗੇ, ਕੋਸ਼ਿਸ਼ ਕਰਾਂਗੇ, ਹੁਣ ਬਾਕੀ ਦੇਖੋ ਜੀ ਕੀ ਕਹਿੰਦੇ ਨੇ।
ਜੇ ਨਹੀਂ ਮਿਲਦਾ ਤਾਂ ਹੁਣ ਐਟ ਏ ਟਾਈਮ ਜਿਹੜਾ ਗਹਿਣਾ ਗੱਟਾ ਬਣਾਉਣਾ ਕੁੜੀ ਲਈ ਉਹ ਹੋ ਪਾਏਗਾ ਸੰਭਵ ਤੁਹਾਤੋਂ?
ਨਹੀਂ ਜੀ, ਹੁਣ ਕੀ ਸੰਭਵ ਹੋਣਾ ਜੀ, ਟਾਈਮ ਬਹੁਤ ਘੱਟ ਆ ਨੇ, ਇੰਨਾ ਜੁਗਾੜ ਕਰਿਆ ਹੋਇਆ ਜੀ, ਲੱਗਿਆ ਹੋਇਆ, ਇਹ ਚੀਜ਼ ਇਸੇ ਖਾਤਰੇ ਪਈ ਤੀ ਵੀ ਇਹ ਚੀਜ਼ ਆਪਾਂ ਕਰਨੀ ਆ, ਹੁਣ ਇਹ ਕੁੰਜੀ ਕੋਲੋਂ ਕੁਛ ਕੈਸ਼ ਵੀ ਲੈ ਗਏ ਨਾਲ, ਹੁਣ ਕੀ ਹੋਣਾ ਜੀ।
ਪਿੰਡ ਹਰਿਓਂ ਕਲਾਂ ਦਾ ਸੀਗਾ ਜੀ, ਸੰਦੀਪ ਸਿੰਘ ਦਾ ਮਕਾਨ ਹੈ। ਉਹ ਕਿਤੇ ਕੱਲ੍ਹ ਆਪਣੇ ਨਾ ਇੱਕ ਰਿਸ਼ਤੇਦਾਰੀ 'ਚ ਸ਼ਗਨ ਦੇਣ ਗਏ ਹੋਏ ਸੀ ਅਤੇ ਉਹਨਾਂ ਦੇ ਘਰੇ ਕੋਈ 11 ਕੁ ਵਜੇ ਤੋਂ ਬਾਅਦ ਤਿੰਨ ਬੰਦੇ ਆਏ, ਕੰਧ ਟੱਪ ਕੇ ਅੰਦਰ ਵੜ ਗਏ। ਅੰਦਰ ਵੜ ਕੇ ਉਹਨਾਂ ਨੇ ਜਿਹੜੀ ਲੜਕੀ ਉਹਨਾਂ ਦੀ ਘਰੇ ਸੀਗੀ ਅਤੇ ਉਹਨਾਂ ਨੇ ਕੁਛ ਉਹਨਾਂ ਨੂੰ ਸੰਘਾ ਦਿੱਤਾ ਅਤੇ ਸੰਘਾਉਣ ਤੋਂ ਬਾਅਦ ਉਹ ਚੋਰੀ ਕਰਕੇ ਕਾਫੀ ਸਮਾਨ ਉਹਨਾਂ ਦਾ ਲੈ ਗਏ ਨੇ।
ਲੜਕੀ ਦਾ ਵਿਆਹ ਰੱਖਿਆ ਸੀ, ਗਹਿਣੇ ਵਗੈਰਾ ਕਿੰਨੇ ਕੁ ਗਹਿਣੇ ਸੀਗੇ ਤੇ ਨਗਦੀ ਵੀ ਹੋਣੀ ਉਹਨਾਂ ਦੇ ਘਰੇ?
ਹਾਂਜੀ, ਉਹਨਾਂ ਦੀ ਲੜਕੀ ਦੀ ਨਾ 29 ਤਰੀਕ ਦੀ ਸ਼ਾਦੀ ਸੀਗੀ, 27 ਤਰੀਕ ਦੀ ਉਹਨਾਂ ਦੀ ਜਾਗੋ ਸੀ ਅਤੇ ਉਹਨਾਂ ਦਾ ਤੁਹਾਨੂੰ ਪਤਾ ਹੈ ਵੀ ਲੜਕੀ ਦਾ ਜਿਹੜਾ ਸਮਾਨ ਤਿਆਰ ਕੀਤਾ ਹੋਇਆ ਸੀ ਪੂਰਾ, ਗਹਿਣੇ ਵਗੈਰਾ ਉਹ ਲੈ ਗਏ ਅਤੇ ਕੁਛ ਨਗਦੀ ਲੈ ਕੇ ਗਏ ਨੇ। ਉਹ ਅਜੇ ਦੱਸਣਗੇ ਆਪਾਂ ਨੂੰ ਵੀ ਕਿੰਨੀ।
ਮਾਮਲਾ ਦਰਜ ਕਰ ਲਿਆ ਜੀ?
ਹਾਂਜੀ, ਅਸੀਂ ਮਾਮਲਾ ਦਰਜ ਕਰ ਲਿਆ।